ਅਗਲੀ ਪੀੜ੍ਹੀ ਤੇ ਤਾਂ ਉਹ ਖਤਮ ਹੈ ਕੰਮ, ਕਿਤਾਬਾਂ ਤੋਂ ਵੀ ਨਹੀਂ ਪੜ੍ਹੀਆਂ ਜਾਣਗੀਆਂ ਉਹ ਮੈਨੂੰ ਲੱਗਦਾ।
ਬਿਲਕੁਲ ਬਿਲਕੁਲ।
ਤਾਂ ਇਹ ਕਿਵੇਂ ਸੰਭਾਲਾਂਗੇ ਅਸੀਂ, ਕਿਵੇਂ ਦੱਸਾਂਗੇ ਅਸੀਂ, ਜਾਂ ਮਿਸ ਹੋ ਗਿਆ ਤੁਹਾਨੂੰ ਲੱਗਦਾ ਅਸੀਂ ਲੰਘ ਗਏ ਬਸ ਹੁਣ ਨਹੀਂ ਹੋ ਸਕਦਾ ਕੁਝ?
ਦੇਖੋ, ਮੈਨੂੰ ਲੱਗਦਾ ਇਹ ਆਪਣੇ ਤੇ ਡਿਪੈਂਡ ਹੁੰਦਾ ਹਨਾ ਇਹ ਚੀਜ਼ਾਂ ਦਾ। ਹੁਣ ਜਿਵੇਂ ਮੈਨੂੰ ਲੱਗਦਾ ਹੁੰਦਾ ਕਿਤੇ ਨਾ ਕਿਤੇ ਕੱਲ੍ਹ ਨੂੰ ਚਲੋ ਆਪਣੇ ਬੱਚੇ ਨੇ, ਆਪਾਂ ਉਹਨਾਂ ਨੂੰ ਪਿੰਡ ਲੈ ਕੇ ਜਾਓ। ਪਿੰਡ ਤਾਂ ਦੇਖੋ ਆਪਣੇ ਸਾਰਿਆਂ ਦੇ ਹੈਗੇ ਆ, ਬੈਕ ਤਾਂ ਆਪਣੀ ਸਾਰਿਆਂ ਦੀ ਪਿੰਡ ਹੀ ਆ ਹਨਾ।
ਹੂੰ ਹੈਗੀ ਹੈ।
ਪਿੰਡ ਲੈ ਕੇ ਜਾਓ, ਉਹਨਾਂ ਨੂੰ ਖੇਤ ਦਿਖਾਓ, ਮੋਟਰਾਂ ਦਿਖਾਓ, ਕਿਹੜੀਆਂ ਚੀਜ਼ਾਂ ਕਿਵੇਂ। ਇੱਕ ਸਭ ਤੋਂ ਵੱਡੀ ਜਿਹੜੀ ਦੇਖੋ ਪ੍ਰੋਬਲਮ ਆ ਰਹੀ ਹੈ, ਕਹਿੰਦੇ ਬੱਚਿਆਂ ਨੂੰ ਡਸਟ ਤੋਂ ਪ੍ਰੋਬਲਮ ਹੋਣ ਲੱਗ ਗਈ, ਬੱਚੇ ਬਿਮਾਰ ਹੁੰਦੇ ਨੇ।
ਹੂੰ
ਉਹ ਕਿਉਂ ਹੋ ਰਹੇ ਨੇ? ਕਿਉਂਕਿ ਆਪਾਂ ਉਹ ਚੀਜ਼ਾਂ ਤੋਂ ਬੱਚਿਆਂ ਨੂੰ ਦੂਰ ਰੱਖਦੇ ਹਾਂ ਹਨਾ।
ਮਿੱਟੀ 'ਚ ਖੇਡਣ ਨਹੀਂ ਦਿੱਤਾ ਜਵਾਕ।
ਹੁਣ ਆਪਣੇ ਵੇਲੇ ਆਪਾਂ ਮਿੱਟੀ 'ਚ ਕਿੰਨਾ ਖੇਡਦੇ ਸੀ, ਮੈਨੂੰ ਲੱਗਦਾ ਆਪਣੇ ਬੱਚਿਆਂ ਨੂੰ ਚੱਕੋ ਤੇ ਮਿੱਟੀ 'ਚ ਲੈ ਕੇ ਜਾਓ।
ਹੂੰ
ਜਦੋਂ ਮਿੱਟੀ ਦੇ ਵਿੱਚ ਬੱਚੇ ਖੇਡਣਗੇ ਉਹਨਾਂ ਨੂੰ ਕੋਈ ਇਨਫੈਕਸ਼ਨ ਨਹੀਂ ਹੋਊਗੀ। ਜਿੰਨੇ ਤੁਸੀਂ ਉਹਨਾਂ ਨੂੰ ਸੈਂਸਿਟਿਵ ਬਣਾਓਗੇ ਵੀ ਹਾਂ ਡਸਟ ਨਾ ਲੱਗ ਜੇ, ਆਪਾਂ ਖੁਦ ਹੀ ਇਦਾਂ ਦੇ ਆ, ਬੱਚਿਆਂ ਦੇ ਉੱਪਰ ਥੋੜ੍ਹੀ ਜਿਹੀ ਮਿੱਟੀ ਲੱਗ ਜੇ ਆਪਾਂ ਕੱਪੜੇ ਚੇਂਜ ਕਰ ਦਿੰਦੇ ਹਾਂ ਵੀ ਬੱਚਾ ਗੰਦਾ ਹੋ ਗਿਆ ਹਨਾ।
ਕਰ ਦਿੰਦੇ ਹਾਂ। ਹਾਂ,
ਥੋੜ੍ਹੀ ਜਿਹੀ ਹਨੇਰੀ ਚੱਲ ਜੇ ਆਪਾਂ ਉਹਨੂੰ ਕਵਰ ਕਰ ਲੈਂਦੇ ਹਾਂ। ਤੇ ਤੁਸੀਂ ਦੇਖੋ ਆਪਾਂ ਜਦੋਂ ਹਨੇਰੀ ਆਉਂਦੀ ਹੁੰਦੀ ਸੀ ਭੱਜ ਜਾਂਦੇ ਹੁੰਦੇ ਸੀ, ਗਲੀ 'ਚ ਇੰਜੋਏ ਕਰਦੇ ਹੁੰਦੇ ਸੀ।
ਗਲੀ 'ਚ ਖੇਡਣ ਸਗੋਂ। ਹਾਂ,
ਤਾਂ ਉਹ ਮੈਨੂੰ ਲੱਗਦਾ ਹੁੰਦਾ ਕਿਤੇ ਨਾ ਕਿਤੇ ਮੀਂਹ 'ਚ ਨਹਾਉਣਾ ਕਿੰਨੀਆਂ ਵਧੀਆ ਚੀਜ਼ਾਂ।
ਮੀਂਹ ਪੈਣਾ ਤੇ ਮੀਂਹ 'ਚ ਨਹਾਈ ਜਾਣਾ, ਕਹਿੰਦੇ ਪਿੱਤ ਨਹੀਂ ਹੁੰਦੀ ਮੀਂਹ 'ਚ ਨਹਾਉਣ ਨਾਲ, ਤਾਂ ਕਹਿ ਦਿੰਦੇ ਸੀ, ਤਾਂ ਅਸੀਂ ਕੱਪੜੇ ਲਾਹ ਕੇ ਮੀਂਹ 'ਚ ਨਹਾਉਣ ਲੱਗ ਜਾਂਦੇ ਸੀ।
<laughs> ਹਾਂਜੀ।